ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਤੇਜ ਸਿੰਘ, ਮੇਰੇ ਨਾਲ ਨੇ ਭਾਈ ਰਵੀ ਸਿੰਘ ਜੀ ਖਾਲਸਾ ਖਾਲਸਾ ਏਡ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ
ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਇੱਕ ਨਵੰਬਰ ਹੈ। ਇੱਕ ਨਵੰਬਰ ਨੂੰ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਘੱਲੂਘਾਰਾ ਹੋਇਆ ਸੀ, ਦਿੱਲੀ ਦੇ ਨਾਲ-ਨਾਲ ਭਾਰਤ ਦੇ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ ਸੀ, ਉਸ ਨੂੰ ਅੱਜ ਦੇ ਦਿਨ ਯਾਦ ਕੀਤਾ ਜਾਂਦਾ ਹੈ। ਆਉਣ ਵਾਲੇ ਕੁਝ ਦਿਨਾਂ ਤੱਕ ਜਾਂ ਆਪਾਂ ਕਹੀਏ ਕਿ ਪੂਰੇ ਹਫ਼ਤੇ ਦੇ ਦੌਰਾਨ ਯਾਦ ਕੀਤਾ ਜਾਵੇਗਾ। ਇਸ ਦੇ ਸੰਬੰਧ ਦੇ ਵਿੱਚ ਦੁਨੀਆ ਭਰ ਦੇ ਜਿਹੜੇ ਸਿੱਖ ਨੇ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਸਮਾਗਮ ਇਸ ਦੇ ਸੰਬੰਧੀ ਆਰਗੇਨਾਈਜ਼ ਕਰਨਗੇ। ਇਹਨਾਂ ਜਦੋਂ ਇਹ ਨਸਲਕੁਸ਼ੀ ਹੋਈ, ਇਸ ਨਸਲਕੁਸ਼ੀ ਦੇ ਵਿੱਚ ਕੁਝ ਐਸੇ ਚਿਹਰੇ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਬਾਰੇ ਜੱਗ ਜ਼ਾਹਰ ਆ, ਉਹਨਾਂ ਦੀ ਪਛਾਣ ਜੱਗ ਜ਼ਾਹਰ ਆ, ਜਿਸ ਦੇ ਵਿੱਚ ਰਾਜੀਵ ਗਾਂਧੀ ਆ, ਜਗਦੀਸ਼ ਟਾਈਟਲਰ ਆ, ਲਲਿਤ ਮਾਕਣ ਆ, ਸੱਜਣ ਕੁਮਾਰ ਆ। ਸੋ ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਸਿੱਖ ਰਵਾਇਤ ਦੇ ਅਨੁਸਾਰ ਸਜ਼ਾ ਯਾਫਤਾ ਕੀਤਾ ਗਿਆ, ਕੁਝ ਕੁ ਦੇ ਸੋ ਕਾਲਡ ਟਰਾਇਲ ਚੱਲ ਰਹੇ ਨੇ। ਪਰ ਇੱਕ ਚਿਹਰਾ ਜੋ ਫਿਲਮੀ ਚਿਹਰਾ, ਉਹਦਾ ਨਾਂ ਹੈ ਅੰਮਿਤਾਭ ਬਚਨ, ਜਿਹਨੂੰ ਪੰਜਾਬ ਦੇ ਵਿੱਚ ਲੰਬੂ ਕਰਕੇ ਵੀ ਜਾਣਿਆ ਜਾਂਦਾ ਹੈ। ਉਸ ਦੇ ਬਾਰੇ ਗੱਲ ਨਿਕਲ ਕੇ ਆਈ ਥੋੜੀ ਲੇਟ, ਭਾਵ ਕਿ ਕੁਝ ਸਾਲ ਪਹਿਲਾਂ ਨਿਕਲ ਕੇ ਆਈ, ਜੇ ਕੁਝ ਗਵਾਹ ਨਿਕਲ ਕੇ ਆਏ ਜਿਨ੍ਹਾਂ ਗਵਾਹਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਅੰਮਿਤਾਭ ਬਚਨ ਨੇ ਲਾਈਵ ਦੂਰਦਰਸ਼ਨ ਦੇ ਉੱਤੇ ਖੜ੍ਹ ਕੇ ਕਿਹਾ ਕਿ ਖੂਨ ਕਾ ਬਦਲਾ ਖੂਨ। ਉਹਨੇ ਜੋ ਭੀੜਾਂ ਨੂੰ ਭੜਕਾਇਆ, ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਆਪਣੇ ਸਾਹਮਣੇ ਆ। ਪਿਛਲੇ ਦਿਨਾਂ ਦੇ ਵਿੱਚ ਦਲਜੀਤ ਦੋਸਾਂਝ, ਜਿਹੜਾ ਅੱਜ ਇੱਕ ਤਰੀਕ ਨੂੰ ਮੈਲਬੋਰਨ ਸ਼ਹਿਰ ਦੇ ਵਿੱਚ ਸ਼ੋਅ ਕਰ ਰਿਹਾ ਹੈ, ਨਵੰਬਰ ਦੇ ਦਿਨ, ਨਵੰਬਰ ਜਦੋਂ ਸ਼ੁਰੂ ਹੋ ਰਿਹਾ ਹੈ ਅੱਜ ਸ਼ਾਮ ਨੂੰ, ਸੋ ਉਹ ਅੰਮਿਤਾਭ ਬਚਨ ਨੂੰ ਮਿਲ ਕੇ ਆਇਆ, ਉਹਨੇ ਉਹਦੇ ਪੈਰੀਂ ਹੱਥ ਵੀ ਲਾਏ ਅਤੇ ਉਹਨੂੰ ਕਿਹਾ ਕਿ ਪੰਜਾਬ ਦੇ ਵਿੱਚ ਆ ਕੇ ਜੋ ਹੜ੍ਹਾਂ ਦਾ ਹੜ੍ਹਾਂ ਦੇ ਲਈ ਚੰਦਾ ਇਕੱਠਾ ਕਰਨਾ ਗਾ, ਜੋ ਪੰਜਾਬ ਦੇ ਲੋਕਾਂ ਦੀ ਸੈਂਕੜਿਆਂ ਜੋ ਸਦੀਆਂ ਤੋਂ ਰਵਾਇਤ ਆ ਆਪ ਕਰਨ ਦੀ, ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੁੰਦੀ। ਸੋ ਉਸ ਨੇ ਇਸ ਤਰੀਕੇ ਦੇ ਕੁਝ ਬਲੰਡਰ ਮਿਸਟੇਕ ਕੀਤੇ ਨੇ। ਭਾਈ ਰਵੀ ਸਿੰਘ ਹੋਰਾਂ ਨੇ ਇਸ ਦੇ ਉੱਤੇ ਬੜਾ ਬਲੰਟਲੀ ਖੁੱਲ੍ਹ ਕੇ ਬੋਲਿਆ ਸੀ। ਅਸੀਂ ਚਾਹੁੰਦੇ ਸੀ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਅਸੀਂ ਡਿਟੇਲ ਦੇ ਵਿੱਚ ਜਾਣੀਏ, ਸੋ ਆਓ ਉਹਨਾਂ ਨੂੰ ਆਪਾਂ ਗੱਲ ਸ਼ੁਰੂ ਕਰਦੇ ਹਾਂ। ਹਾਂਜੀ ਭਾਈ ਰਵੀ ਸਿੰਘ ਜੀ, ਤੁਹਾਡੀ ਵੀਡੀਓ ਵੀ ਦਰਸ਼ਕਾਂ ਨੇ ਦੇਖੀ ਹੋਊਗੀ। ਸੋ ਅਜਿਹਾ ਕਿਉਂ ਹੁੰਦਾਗਾ, ਅਜਿਹੇ ਜਦੋਂ ਕੋਈ ਸੈਲੀਬ੍ਰਿਟੀ ਬਣ ਜਾਂਦੇ ਨੇ, ਬਹੁਤ ਇੱਕ ਉੱਚੇ ਮੁਕਾਮ ਦੇ ਉੱਤੇ ਪਹੁੰਚ ਜਾਂਦੇ ਨੇ, ਉਦੋਂ ਤਾਂ ਉਹਨਾਂ ਨੂੰ ਹੋਰ ਜ਼ਿਆਦਾ ਰਿਸਪੌਂਸੀਬਲ ਹੋਣਾ ਚਾਹੀਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਵੀ ਆਖਿਆ, ਫਿਰ ਅਜਿਹਾ ਸਟੈਪ ਉਹ ਕਿਉਂ ਲੈਂਦੇ ਆ?
ਉਹੀ ਮੈਨੂੰ ਵੀ ਹੈਰਾਨਗੀ ਆ, ਕਿਉਂਕਿ ਸੱਤ ਅੱਠ ਸਾਲ ਪਹਿਲਾਂ ਅ, ਦਲਜੀਤ ਦੋਸਾਂਝ, ਉਹਦਾ ਮੈਨੇਜਰ ਮੈਨੂੰ ਇੱਥੇ ਇੰਗਲੈਂਡ ਵੀ ਜਾਣਦਾ ਸੀਗਾ ਤੇ ਉਹਨੇ ਪੋਸਟ ਪਾਇਆ ਸੀਗਾ ਭਈ ਅ, ਅੰਮਿਤਾਭ ਬਚਨ ਵੀ ਸਰ ਜੀ ਤੁਹਾਡੇ ਆਸ਼ੀਰਵਾਦ ਦੀ ਲੋੜ, ਜਿੱਦਾਂ ਤਾਂ ਕੋਈ ਆਸ਼ੀਰਵਾਦ ਮੰਗਦੇ ਸੀਗੇ ਅੰਮਿਤਾਭ ਬਚਨ ਤੋਂ।
ਹਾਂਜੀ ਹਾਂਜੀ
ਮੈਂ ਬਹੁਤ ਨਾਈਸ ਕਮੈਂਟ ਲਿਖੀ ਸੀ, ਮੇਰੇ ਕੋਲ ਹਾਲ ਤੱਕ ਵੀ ਲੱਭ ਸਕਦੇ, ਪੋਸਟ ਉੱਥੇ ਹੋਊਗਾ। ਮੈਂ ਕਿਹਾ ਤੂੰ ਇਹ ਤੋਂ ਵੱਡਾ ਬੰਦਾ ਆ, ਤੈਨੂੰ ਇਹਦੀ ਲੋੜ ਨਹੀਂ ਗੀ, ਤੂੰ ਬਹੁਤ ਸਕਸੈਸਫੁਲ ਆ, ਤੂੰ ਆਪਣੇ ਹਿਸਾਬ ਤੇ ਸੁਪਰਸਟਾਰ ਆ, ਤੂੰ ਇਹਨਾਂ ਕੋਲੋਂ ਆਸ਼ੀਰਵਾਦ ਮੰਗ- ਮੰਗਦਾ।
ਹਾਂਜੀ ਹੂੰ ਜੀ
ਮੈਂ ਫਿਰ ਮੈਨੇਜਰ ਇਹਨੂੰ ਕਿਹਾ ਡਿਲੀਟ ਕਰ ਦੇ ਪੋਸਟ, ਉਹ ਇਹਨੇ ਡਿਲੀਟ ਨਹੀਂ ਕੀਤੀ, ਕਿਉਂਕਿ ਗੱਲ ਇੱਥੇ ਆਉਂਦੀ ਆ, ਸਾਰੀ ਦੁਨੀਆ ਦੇਖੋ ਆਲੇ ਦੁਆਲੇ।
ਜੀ ਹਾਂਜੀ
ਮੈਨੂੰ ਹੈਰਾਨਗੀ ਇਹ ਤੋਂ ਡਬਲ ਹੈਰਾਨਗੀ ਆਉਂਦੀ ਆ, ਇੱਕ ਪਾਸੇ ਜਿਹੜੀ ਇੰਡੀਆ ਦੀ ਪਬਲਿਕ ਕਹਿੰਦੀ ਅਸੀਂ ਸਿੱਖਾਂ ਦੇ ਨਾਲ ਆ, ਜੋ ਹੋਇਆ ਮਾੜਾ ਹੋਇਆ, ਕੋਈ ਇੰਡੀਅਨ ਪਬਲਿਕ ਨੇ ਅੱਜ ਤੱਕ ਮੇਰੇ ਖਿਆਲ ਪ੍ਰੋਟੈਸਟ ਕਿਤੇ ਕੀਤਾ ਨਹੀਂਗਾ।
ਹਾਂਜੀ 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 ਹੂੰ
ਤੇ ਉਹਦੇ ਵਿੱਚ ਜੇ ਅੰਮਿਤਾਭ ਬਚਨ ਫੇਮਸ ਹੋ ਗਿਆ, ਕਈ ਵੱਡੇ ਵੱਡੇ ਯੂਕੇ, ਯੂ ਐਸ ਏ ਵੱਡੇ ਵੱਡੇ ਸਟਾਰ ਜਿਹੜੇ ਹੁੰਦੇ ਆ, ਉਹਨਾਂ ਉੱਪਰ ਵੀ ਬਹੁਤ ਵੱਡੇ ਇਲਜ਼ਾਮ ਲੱਗਦੇ ਤੇ ਉਹ ਪਬਲਿਕ ਲਾਈਫ 'ਚ ਆਉਂਦੇ ਨਹੀਂਗੇ।
ਜੀ ਜੀ ਜੀ
ਇੱਥੇ ਇਨਕਰੇਜ ਕੀਤਾ ਗਿਆ। ਹੁਣ ਜੇ ਆ ਕੇ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ ਵੀ ਉਹ ਸੁਣਿਆ ਉਹਨਾਂ ਨੇ ਆਪਣੀ ਅੱਖੀਂ ਸੁਣਿਆ, ਸੁਣਾ ਆਪਣੇ ਕੰਨਾਂ ਨਾਲ ਸੁਣਿਆ, ਉਹ ਕਹਿੰਦਾ ਵੀ ਖੂਨ ਦਾ ਬਦਲਾ ਖੂਨ, ਇਦਾਂ ਦੇ ਅੱਖਰ ਯੂਜ਼ ਕੀਤੇ ਉਹਨੇ।
ਹਾਂਜੀ ਆਪ ਆਪ ਜੇ ਤੁਸੀਂ ਚਾਹੋ ਤਾਂ ਆਪਾਂ ਉਹ ਬਿਆਨ ਚਲਾ ਦਿੰਦੇ ਹਾਂ ਬੀਬੀ ਜਗਦੀਸ਼ ਕੌਰ ਦਾ।
ਹਾਂਜੀ, ਹਾਂ, ਲਾ ਦਿਓ, ਲਾ ਦਿਓ, ਲਾ ਦਿਓ।
ਹਾਂਜੀ, ਸੋ ਦਰਸ਼ਕੋ, ਅਸੀਂ ਜਿਸ ਬਿਆਨ ਦੀ ਗੱਲ ਹੁਣ ਭਾਈ ਰਵੀ ਸਿੰਘ ਹੋਰਾਂ ਨੇ ਕੀਤੀ ਆ ਬੀਬੀ ਜਗਦੀਸ਼ ਕੌਰ ਦਾ, ਉਹ ਬਿਆਨ ਤੀਹ ਸਕਿੰਟ ਦਾ, ਇਹਦੀ ਜਿਹੜੀ ਕ੍ਰੈਡਿਟ ਅਸੀਂ ਸਪੋਕਸਮੈਨ ਟੀਵੀ ਨੂੰ ਦੇਣਾ ਚਾਹਾਂਗੇ ਕਿਉਂਕਿ ਉਹਨਾਂ ਨੇ ਰਿਕਾਰਡ ਕੀਤਾ ਗਾ। ਸੋ ਉਹ ਤੁਸੀਂ ਤੀਹ ਸਕਿੰਟ ਦਾ ਸੁਣੋ, ਉਸ ਤੋਂ ਬਾਅਦ ਭਾਈ ਰਵੀ ਸਿੰਘ ਇੱਥੋਂ ਹੀ ਗੱਲ ਸ਼ੁਰੂ ਕਰਨਗੇ।
ਬੱਚਨ ਦੀ ਤੇ ਉਹ ਟੀਵੀ ਲਾਈਵ ਚੱਲਦਾ ਸੀ ਇਕੱਤੀ ਸ਼ਾਮ ਨੂੰ, ਉਹਨੇ ਉੱਥੇ ਇੰਦਰਾ ਗਾਂਧੀ ਦੀ ਲਾਸ਼ ਦੇ ਕੋਲ ਖੜੇ ਹੋ ਕੇ ਤੇ ਉੱਚੀ ਬਾਂਹ ਕਰਕੇ ਆਖਿਆ ਸੀ, "ਖੂਨ ਕਾ ਬਦਲਾ ਖੂਨ ਸੇ ਲੈਂਗੇ।" ਉਹਨਾਂ ਨੂੰ ਨਹੀਂ ਪਤਾ ਇੱਕ ਫਿਲਮ ਬਣ ਰਹੀ ਹੈ, ਇਹ ਤਾਂ ਕੌਮਾਂ ਦੀ ਗੱਲ ਆ। ਤੇ ਫਿਰ ਕੌਮ ਦੀ ਖੂਨ ਦਾ ਬਦਲਾ ਐਸਾ ਖੂਨ ਲਿਆ, ਕੌਮ ਦੀ ਤਬਾਹੀ ਕਰਕੇ ਰੱਖ ਦਿੱਤੀ। ਐਡੇ ਐਡੇ ਆਰਮੀ ਦੇ ਅਫਸਰ ਮਾਰੇ, ਏਅਰ ਫੋਰਸ ਦੇ ਜਵਾਨ ਮਾਰੇ, ਤਿੰਨ ਸੌ ਦਾ ਦੇ ਪਿੱਛੇ ਆ ਗਈ ਸੀ ਲਿਸਟ ਤੇ ਅਜੇ ਕਈ ਪਤਾ ਨਹੀਂ।
ਸੋ ਦਰਸ਼ਕੋ, ਇਹ ਤੁਸੀਂ ਤੀਹ ਸਕਿੰਟ ਦੀ ਬੀਬੀ ਜਗਦੀਸ਼ ਕੌਰ ਹੋਰਾਂ ਦੀ, ਜਿਹੜੇ ਗਵਾਹ ਨੇ ਬਹੁਤ ਸਾਰੇ ਕਤਲਾਂ ਦੇ, ਅਤੇ ਉਹਨਾਂ ਨੇ ਟੀਵੀ ਦੇ ਉੱਤੇ ਖੁਦ ਲਾਈਵ ਸੁਣਿਆ ਉਸ ਵਕਤ ਅੰਮਿਤਾਭ ਬਚਨ ਨੂੰ ਕਿ ਇਹਨੇ ਖੂਨ ਕਾ ਬਦਲਾ ਖੂਨ ਕਿਹਾ। ਸੋ ਅੰਮਿਤਾਭ ਬਚਨ ਇੱਥੇ ਨਾ ਮੱਸੇ ਰੰਗੜ ਤੋਂ ਘੱਟ ਆ, ਨਾ ਉਕਸਾਉਣ ਵਾਲੇ ਚੰਦੂਆਂ ਤੋਂ ਘੱਟ ਆ, ਨਾ ਉਕਸਾਉਣ ਵਾਲੇ ਗੰਗੂਆਂ ਤੋਂ ਘੱਟ ਆ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹਾਦ ਸ਼ਹੀਦ ਕਰਨ ਦੇ ਬਾਰੇ ਕਿਹਾ, ਨਾ ਉਹਨਾਂ ਤੋਂ ਘੱਟ ਆ, ਸੁੱਚਾ ਆਨੰਦ ਵਰਗਿਆਂ ਤੋਂ ਘੱਟ, ਕਿਸੇ ਤੋਂ ਘੱਟ ਨਹੀਂ, ਕਿਉਂਕਿ ਉਕਸਾਉਣ ਵਾਲੇ ਦੀ ਵੀ ਓਨੀ ਹੀ ਕੰਟਰੀਬਿਊਸ਼ਨ ਹੁੰਦੀ ਆ। ਜੀ ਭਾਈ ਸਾਹਿਬ।
ਨਹੀਂ, ਮੈਂ ਇਹਦਾ ਕਈ ਨਾ, ਹੁਣ ਦੇਖੋ ਦਲਜੀਤ, ਮੈਂ ਪਹਿਲਾਂ ਵੀ ਸੌ ਵਾਰੀ ਕਿਹਾ ਵੀ ਬਹੁਤ ਟੈਲੈਂਟਡ ਆ, ਬਹੁਤ ਸਕਸੈਸਫੁਲ ਆ, ਸੁਪਰਸਟਾਰ ਆ, ਉਹਨੂੰ ਇਹਨਾਂ ਦੀ ਲੋੜ ਨਹੀਂ ਗੀ।
ਜੀ ਹੂੰ
ਤੇ ਜਿਹਦੇ ਉੱਪਰ ਇੰਨੇ ਵੱਡੇ ਇਲਜ਼ਾਮ ਲੱਗੇ ਹੋਆ, ਇੱਥੇ ਹੁਣ ਯੂਕੇ ਟ੍ਰਾਇਲਾਂ ਚੱਲ ਰਹੀਆਂ ਪ੍ਰਿੰਸ ਐਂਡਰੂ ਦੀਆਂ, ਪਰ ਐਪਸਟੀਨ ਨਾਲ ਇਲਜ਼ਾਮ ਲੱਗੇ, ਤੂੰ ਉਹਨਾਂ ਸੀਗਾ, ਉਹਨੇ ਸਾਰੇ ਟਾਈਟਲ ਉਹਦੇ ਪ੍ਰਿੰਸ ਵੀ ਟਾਈਟਲ ਲਾਤੇ ਉਹਦੇ, ਉਹ ਪਬਲਿਕ ਰਿਟਾਇਰ ਵੀ ਹੋ ਗਿਆ ਵਿੱਚ ਪਹਿਲਾਂ।
ਜੀ ਹੂੰ ਹਾਂਜੀ ਹੂੰ
ਅਸੀਂ ਸਾਡੇ ਪੰਜਾਬੀਆਂ ਦੀ ਪ੍ਰੋਬਲਮ ਆ, ਅਸੀਂ ਕਹਿੰਦੇ ਪਈ ਨਹੀਂ, ਅਸੀਂ ਨਹੀਂ ਕਹਿ ਰਹੇ ਵੀ ਦਲਜੀਤ ਪਰਸਨਲੀ ਮਾੜਾ ਆ, ਇਹ ਬਹੁਤ ਗਲਤ ਸਮਝਿਆ। ਅਸੀਂ ਕਿਹਾ ਵੀ ਉਹਨਾਂ ਨੂੰ ਉਹਦਾ ਸਟੇਟਸ ਇੰਨਾ ਵੱਡਾ ਆ, ਉਹ ਸੁਪਰਸਟਾਰ ਲੈਵਲ, ਉਹਨੂੰ ਕੀ ਲੋੜ ਹੈ ਅਮਿਤਾਭ ਬੱਚਨ ਜੀ ਇੰਨੇ ਵੱਡੇ ਇਲਜ਼ਾਮ ਲੱਗੇ ਹੋ।
ਬਿਲਕੁਲ, ਆਪਾਂ ਇਸ ਗੱਲ ਨੂੰ ਆਪਾਂ ਇਹਨੂੰ ਗੱਲ ਨੂੰ ਭਾਈ ਸਾਹਿਬ ਮੈਂ
ਫਿਰ ਸਾਡੀਆਂ ਸਿੱਖ ਸੰਸਥਾ ਇੰਨੀ ਨੰਗ ਭੁੱਖ ਆ, ਤੁਸੀਂ ਉਹਨਾਂ ਕੋਲ ਜਾ ਕੇ ਜਿਹੜੇ ਸਾਡੇ ਇਲਜ਼ਾਮ ਲੱਗੇ ਹੋ ਕਾਤਲਾਂ ਦੇ, ਉਹਨਾਂ ਕੋਲ ਤੁਸੀਂ ਪੈਸੇ ਇਕੱਠੇ ਕਰਾਉਣੇ ਪੰਜਾਬ ਲਈ, ਸਿੱਖਾਂ ਲਈ।
ਹੂੰ ਹਾਂਜੀ
ਇੱਕ ਪਾਸੇ ਉਹ ਕਹਿੰਦੇ ਇਲਜ਼ਾਮ ਆ ਲੱਗੇ ਹੋ, ਦੂਜੇ ਪਾਸੇ ਕਹਿੰਦੇ ਚਲੋ ਸਫਾਈ ਦੇ ਰਹੇ ਆ।
ਜੀ
ਤੇ ਇਕੱਤੀ ਅਕਤੂਬਰ ਨੂੰ ਜਦੋਂ ਲੱਗਾ ਲੋਕਾਂ ਨੇ ਫਿਰ ਉਹਦੀਆਂ ਫੋਟੋਆਂ ਪਾਉਣੀਆਂ, ਅਸੀਂ ਉਹਨੂੰ ਇੱਕ ਬਹੁਤ ਵੱਡੀ ਚਿੱਟ, ਸਾਫ਼ ਚਿੱਟ ਲੈ ਵੀ ਕੋਈ ਨਹੀਂ, ਇਹ ਹੁਣ ਦੇਖੋ ਚੰਗਾ ਕੰਮ ਕਰ ਰਿਹਾ।
ਹੂੰ ਹਾਂਜੀ ਹਾਂਜੀ
ਇਹਦੇ ਵਿੱਚ ਇਹ ਮੈਸੇਜ ਤੁਹਾਨੂੰ ਸਮਝਣਾ ਪੈਣਾ ਵੀ ਟਾਈਮਿੰਗ ਕਿੰਨੀ ਮਾੜੀ ਆ।
ਹੂੰ
ਤੇ ਦੂਜੀ ਗੱਲ ਇਹ 'ਚ ਆਉਂਦੀ ਆ, ਹੁਣ ਕਈ ਵਾਰੀ ਕਹੇ ਵੀ ਬੀਬੀ ਜਗਦੀਸ਼ ਕੌਰ ਆ, ਗਲਤ ਆ, ਇਹ ਆ, ਪਰ ਬੀਬੀ ਜਗਦੀਸ਼ ਕੌਰ ਨੂੰ ਉਹਦਾ ਕੋਈ ਪਰਸਨਲ ਕੀ ਲੈਣਾ ਦੇਣਾ ਅਮਿਤਾਭ ਬੱਚਨ ਨਾਲ?
ਹੂੰ
ਉਹਦੀ ਕੋਈ ਜ਼ਮੀਨ ਦੱਬੀ ਆ, ਉਹਦੇ ਕੋਈ ਪੈਸੇ ਨਹੀਂ ਮੋੜੇ, ਇਹ ਥੋੜ੍ਹਾ ਕੋਈ ਦੁਸ਼ਮਣੀ ਉਹਦੇ ਨਾਲ ਪਰਸਨਲ ਆ।
ਹੂੰ ਜੀ ਹਾਂਜੀ
ਉਹ ਅਮਿਤਾਭ ਬੱਚਨ ਆ, ਉਹਨੇ ਕਿਉਂ ਫੇਰ ਉਹਨੂੰ ਕੋਈ ਸੁਪਨਾ ਮੈਂ ਜਾ ਕੇ ਅਮਿਤਾਭ ਬੱਚਨ ਪਿਕ ਕਰਾਂ?
ਜੀ
ਇਹ ਸੋਚੋ ਵੀ ਕਈ ਵਾਰ ਬੰਦੇ ਨੂੰ ਪਰਸਨਲ ਜਾਣ ਪਛਾਣ ਹੁੰਦੀ ਵੀ ਕੋਈ ਉਹੀ ਕਹਿੰਦੇ ਵੀ ਕਿ ਮੈਨੂੰ ਕਿਸੇ ਨੇ ਗਲਤ ਕੀਤਾ, ਮੈਂ ਉਹਦੇ ਕੋਈ ਗਲਤ ਇਲਜ਼ਾਮ, ਹਾਂ ਕੋਈ ਕੋਈ ਰਿਲੇਸ਼ਨਸ਼ਿਪ ਨਹੀਂ।
ਜੀ
ਅਸੀਂ ਇਹਦਾ ਮਤਲਬ ਇਹ ਆ, ਅਸੀਂ ਬੀਬੀ ਜਗਦੀ- ਜਗਦੀਸ਼ ਕੌਰ ਉੱਪਰ ਇੱਕ ਵੱਡਾ ਦਾਗ ਲਾਉਂਦੇ ਪਏ ਉਹ ਝੂਠ ਬੋਲਦੀ ਆ ਜੇ ਅਸੀਂ ਨਹੀਂ ਮੰਨਦੇ।
ਹੂੰ ਹੂੰ ਜੀ
ਅਸੀਂ ਕਹਿੰਦੇ ਇਲਜ਼ਾਮ ਲੱਗੇ, ਇਲਜ਼ਾਮ ਵੱਡੇ ਲੱਗੇ ਉਹ ਇਲਜ਼ਾਮ, ਰਾਈਟ?
ਜੀ
ਸੋ ਅਸੀਂ ਸਾਡੇ ਸੁਪਰਸਟਾਰ ਪੰਜਾਬੀ ਕੋਈ ਗਾਇਕ, ਕੋਈ ਬੰਦਾ ਉਹਦੇ ਲਾਗੇ ਨਾ ਜਾਵੇ, ਫੁੱਲ ਸਟਾਪ।
ਜੀ
ਕਿਉਂਕਿ ਮੈਂ ਤਾਂ ਹੈਰਾਨ ਹੋ ਗਿਆ ਵੀ ਹਰ- ਦਲਜੀਤ ਇੰਨਾ ਸਕਸੈਸਫੁਲ ਆ, I'm sure he's a very nice guy, ਤੇ ਉਹਦੇ ਜਾਣ ਕੇ ਦੂਜੀ ਵਾਰੀ ਗਿਆ, ਪੈਰੀਂ ਪਾਈ ਦਾ ਤਾਂ ਮੈਂ ਕੁਝ ਲਿਖਿਆ ਨਹੀਂਗਾ, ਪਰ ਇਹ ਗਲਤ ਆ ਪੈਰੀਂ ਪਾਉਣਾ, ਮੈਂ ਲਿਖਿਆ ਨਹੀਂਗਾ ਜਿੱਥੇ ਇਲਜ਼ਾਮ ਲੱਗੇ ਹੋ ਆ।
ਜੀ ਹੂੰ ਜੀ ਹੂੰ ਹੂੰ ਹਾਂਜੀ
ਬਜ਼ੁਰਗ ਜਿਹੜੇ ਆ ਪੈਰੀਂ ਪਾਏ ਪਾਈ ਜਾ ਜਿੱਥੇ ਇਲਜ਼ਾਮ ਲੱਗੇ ਹੋ ਆ। ਹੁਣ ਕਹਿ ਲਓ ਕੇ ਪੀ ਐਸ ਗਿੱਲ ਆ, ਇਦਾਂ ਦੇ ਬੰਦੇ ਵੀ ਆ ਗਏ, ਤੁਸੀਂ ਉਹਦੀ ਪੈਰੀਂ ਪੈ ਜਾਓ ਜਾ ਕੇ ਫਿਰ।
ਹੂੰ ਜੀ
ਤੋ ਪੈਰੀਂ ਪਾਉਣ ਦੀ ਗੱਲ ਮੈਂ ਕੀਤੀ ਨੀ ਗੀ, ਮੈਂ ਕੀਤੀ ਆ ਵੀ ਉਹਨਾਂ ਕਿਉਂ ਜਾ ਕੇ ਬੈਠਦਾ, ਕਿਉਂਕਿ ਐਸ ਅਕਤੂਬਰ ਅਕਤੂਬਰ ਦੇ ਮਹੀਨਾ ਸਾਡਾ ਰੋਸ ਮਹੀਨਾ।
ਹੂੰ ਹਾਂਜੀ
ਹੁਣ ਦੇਖੋ ਅੱਜ ਇਕੱਤੀ ਤਰੀਕ ਤੋਂ ਪੰਜ ਨਵੰਬਰ ਤੱਕ ਉੱਥੇ ਜੈਨੋਸਾਈਡ ਦਾ ਕੰਟੀਨਿਊ ਰਿਹਾ ਇੰਡੀਆ ਦੇ ਵਿੱਚ।
ਜੀ ਹਾਂਜੀ
ਤਾਂ ਉਹ ਦਿਨ ਜਿੱਦਾਂ ਹੁਣ ਜੂਇਸ਼ ਹੋਲੋਕੌਸਟ ਆ, ਹੋਲੋਕੌਸਟ ਵੀਕ ਹੁੰਦੀ ਆ ਯਹੂਦੀਆਂ ਲਈ, ਅਸੀਂ ਰਿਮੈਂਬਰ ਕਰਦੇ ਹਾਂ, ਉਹ ਫਿਰ ਸਾਰੀ ਦੁਨੀਆ ਪ੍ਰੋਗਰਾਮ ਵੀ ਕਰਦੇ ਉਹਨਾਂ ਲਈ ਬਹੁਤ ਵਧੀਆ ਆ।
ਹੂੰ ਹਾਂਜੀ ਜੀ
ਅਸੀਂ ਕਹਿੰਦੇ ਹੋਰ ਕਰੋ, ਕਿਉਂਕਿ ਜੋ ਇਦਾਂ ਦੇ ਉੱਪਰ ਤੁਹਾਡੇ ਹੁੰਦੇ ਆ, ਤੁਸੀਂ ਬਿਲਕੁਲ ਡਾਕ ਜਾ ਕੇ ਦੱਸੋ ਦੁਨੀਆ ਨੂੰ। ਸਾਡੀ ਦੁਨੀਆ ਜਿਹੜੀ ਆ ਆਪਣੀ ਆਪਣੀ ਦੁਨੀਆ ਦੂਜੇ ਪਾਸੇ ਤੁਰੀ ਜਾਂਦੇ ਆ, ਕੋਈ ਨਹੀਂ ਜਨ ਕਰ ਲਿਆ।
ਹਾਂਜੀ ਹੂੰ
ਨਹੀਂ, ਇਹ ਦਿਨ ਰੋਸ ਦੇ ਦਿਨ ਆ, ਇਹਦੇ ਵਿੱਚ ਤੁਸੀਂ ਕੁਛ ਨਾ ਨੱਪੋ ਨੱਚੋ ਟੱਪੋ, because ਤੁਹਾਨੂੰ ਪਤਾ ਸੀ ਮਾੜਾ ਜਿਹਾ ਰੋਸ ਮਨਾਉਂਦੇ ਆ। ਸਾਡੇ ਉੱਪਰ ਜੈਨੋਸਾਈਡ ਦਾ ਮਤਲਬ ਹੀ ਭੁੱਲ ਗਏ।
ਜੀ
ਉਸ ਵੇਲੇ ਅਸੀਂ ਚੌਦਾਂ ਸਾਲ ਦੇ ਸੀਗੇ, ਸਾਡੇ ਆਪਣੇ ਕਜ਼ਨ ਮਸੀਂ ਬਚੇ ਦੋ ਦੋ ਥਾਂ ਤੇ, ਰਾਈਟ?
ਹੂੰ ਜੀ
ਜਿਹਨੇ ਉੱਪਰ ਬੀਤੀਆਂ ਉਹਨੂੰ ਪੁੱਛੋ। ਹੁਣ ਚਾਲੀ ਇਕਤਾਲੀ ਸਾਲ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਨਹੀਂ ਅਸੀਂ ਤਾਂ ਬਸ ਸੁਪਰਸਟਾਰ ਨੂੰ ਪੂਜਣਾ, ਉਹ ਗਲਤ ਆ। ਇਹ ਤੁਸੀਂ ਆਪਣੀ ਹਿਸਟਰੀ ਇਰੇਜ਼ ਕਰ ਰਹੇ ਹੋ।
ਹੂੰ
ਅਸੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਕਰੋ ਜੋ ਮਰਜ਼ੀ ਕਰੋ, ਪਰ ਜੋ ਜਾਂ ਨੱਚਣਾ ਟੱਪਣਾ ਉਸ ਵੇਲੇ ਜੋ ਪੰਜ- ਜਦੋਂ ਉਹ ਤਰੀਕ ਦੇ ਵੇਲੇ ਜਦੋਂ ਉਸ ਵੇਲੇ ਦਿੱਲੀ ਦੇ ਵਿੱਚ ਸਾਡੇ ਭਈ ਖੂਨੀ ਖਾਰ ਗਲੀਆਂ ਹੋਈਆਂ, ਸਾਡੀਆਂ ਬੀਬੀਆਂ, ਸਾਡੇ ਬੰਦੇ ਟਾਇਰ ਪਾਏ ਜਾ ਕੇ ਘਰੋਂ ਘੜੀਸ ਕੇ ਮਾਰੇ, ਆਪਣੇ ਪਰਿਵਾਰ ਦੇ ਸਾ- ਸਾ- ਸਾਹਮਣੇ ਬੁੱਚੜ ਕੀਤੇ ਗਏ, ਤਾਂ ਤੁਸੀਂ ਉਹ ਗੱਲ ਕਹਿੰਦੇ ਰਹਿਣ ਦੋ, ਕੁਛ ਨਹੀਂ ਹੋਇਆ, ਉਹ ਗਲਤ ਆ, ਰਵੀ ਸਿੰਘ ਵੀ ਗਲਤ ਆ।
ਜੀ ਹੂੰ ਹੂੰ
ਮੈਂ ਮੈਂ ਕੀ ਲੈਣਾ ਤੁਹਾਡੇ ਕੋਲ ਕਹਿ ਕੇ?
ਜੀ
ਮੈਂ ਤਾਂ ਕਹਿੰਦਾ ਦਲਜੀਤ ਹੋਰ ਸਕਸੈਸਫੁਲ ਹੋਵੇ, ਇਹ ਤੋਂ ਵੀ ਜ਼ਿਆਦਾ ਹੋਵੇ, ਇੰਨਾ ਬੰਦਾ ਆਪਣਾ ਸਕਸੈਸ ਹੈ, ਪਰ ਇਹਨਾਂ ਇਹਨਾਂ ਨਹੀਂ ਬਹਿਣਾ ਚਾਹੀਦਾ। ਇਹ ਕੀ ਆ ਵੀ ਘੜੀ ਘੜੀ ਲੋੜ ਆ ਇੱਦਾਂ ਦੇ ਬੰਦੇ ਤੇ ਉੱਥੇ ਜਾ ਕੇ ਤੁਸੀਂ ਇੱਕ ਪਾਸੇ ਸਿੱਖਾਂ ਦੇ ਮਾਨ ਦਾ ਜੇ ਵੀ ਇਨਸਾਈਟ ਮਾਨ ਦਾ ਇਨਸਾਈਟਮੈਂਟ ਦਾ ਲੱਗਾ ਤੁਹਾਡੇ ਉੱਪਰ ਇਲਜ਼ਾਮ, ਦੂਜੇ ਪਾਸੇ ਸਿੱਖਾਂ ਲਈ ਪੰਜਾਬ ਪੈਸੇ ਇਕੱਠੇ ਕਰਦੇ।
ਐਗਜ਼ੈਕਟਲੀ ਭਾਈ ਸਾਹਿਬ, ਇਹਦੇ ਵਿੱਚ ਹੀ ਮੈਂ ਹਾਂਜੀ
ਉਹ ਇਹ ਅ- ਆਪਣੇ ਜਥੇਬੰਦੀਆਂ ਨੂੰ ਤੁਹਾਨੂੰ ਥੋੜ੍ਹਾ ਸਟੈਂਡਰਡ ਰੱਖੋ ਆਪਣਾ ਥੋੜ੍ਹਾ ਜਿਹਾ, ਕਿਉਂਕਿ ਅਸੀਂ ਹਰ ਵਾਰੀ ਕਹਿੰਦੇ ਆ ਵੀ ਸਟੈਂਡਰਡ ਰੱਖੋ, ਸਟੈਂਡਰਡ ਹੈ ਹੀ ਨਹੀਂਗਾ।
ਇਹਦੇ ਵਿੱਚ ਮੈਂ ਐਡ ਕਰਨੀ ਚਾਹੁੰਦਾ ਇੱਕ ਗੱਲ ਜੀ, ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ, ਉਹ ਇਹ ਹੈ ਕਿ ਤੁਸੀਂ ਕਿਹਾ ਕਿ ਦਲਜੀਤ ਆਪਣੇ ਆਪ ਦੇ ਵਿੱਚ ਬਹੁਤ ਸੰਪੰਨ ਕਲਾਕਾਰ ਆ। ਪਿਛਲੇ ਸਮਿਆਂ ਦੇ ਵਿੱਚ ਦਲਜੀਤ ਦੀ ਫਿਲਮ ਰਿਲੀਜ਼ ਹੋਈ ਸਰਦਾਰ ਜੀ, ਉਹਨੂੰ ਪੰਜਾਬ 'ਚ ਤਾਂ ਲੱਗਣੀ ਤਾਂ ਪੂਰੇ ਇੰਡੀਆ 'ਚ ਵੀ ਨਹੀਂ ਲੱਗਣ ਦਿੱਤਾ। ਉਸ ਨੇ ਜਿੰਨੀ ਕਮਾਈ ਕੀਤੀ ਉਹ ਸਾਹਮਣੇ ਆ। ਮੈਂ ਜ਼ਿਆਦਾ ਫਿਲਮਾਂ ਦੇਖਦਾ ਨਹੀਂ, ਪਰ ਉਹ ਸਪੈਸ਼ਲੀ ਫਿਲਮ ਦੇਖ ਕੇ ਆਏ ਕਿ ਦਲਜੀਤ ਨੂੰ ਇੱਥੇ ਸਪੋਰਟ ਕਰਨੀ ਚਾਹੀਦੀ ਆ, ਉਹ ਇੱਥੇ ਘਿਰਿਆ ਹੋਇਆ, ਉਹ ਪੰਜਾਬ ਬਾਰੇ ਗੱਲ ਕਰਦਾ।
ਬਿਲਕੁਲ ਜੀ, ਮੈਂ ਮੈਂ ਮੈਨੂੰ ਜਾਂ ਤੁਸੀਂ ਗਏ ਸੀਗੇ।
ਇਹੀ ਹੈ ਕਿ ਦਲਜੀਤ ਬਾਰੇ ਅਸੀਂ ਬਲੈਕ ਐਂਡ ਵਾਈਟ ਨਹੀਂ ਸੋਚਦੇ ਕਿ ਉਹ ਉੱਧਰ ਖੜਾ ਤੇ ਅਸੀਂ ਆ, ਉਹਦੇ ਬਾਰੇ ਅਸੀਂ ਕੋਈ ਗ੍ਰੇ ਏਰੀਆ ਵੀ ਆ ਵੀ ਹਾਂ ਠੀਕ ਆ, ਉਹਦੀਆਂ ਕੁਝ ਮਜਬੂਰੀਆਂ ਵੀ ਨੇ, ਉਹਨੂੰ ਅਸੀਂ ਇੱਕ ਗ੍ਰੇ ਏਰੀਆ ਦੇ ਵਿੱਚ ਦੇਖਦੇ ਹਾਂ।
ਬਿਲਕੁਲ। ਬਿਲਕੁਲ। ਹਾਂਜੀ ਹਾਂਜੀ।
ਪਰ ਗਲਤੀਆਂ ਵਾਰ-ਵਾਰ ਨਿਦਾਨੀਆਂ ਕਰਨੀਆਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ ਕਿ ਉਹ ਠੀਕ ਨਹੀਂ ਆ, ਇਹਦੇ ਉੱਤੇ ਫੋਕਸ ਕਰਨਾ ਪਊ।
ਬਿਲਕੁਲ।
ਤੇ ਸਾਨੂੰ ਵੀ ਸਾਰਿਆਂ ਨੂੰ, ਅਸੀਂ ਇੱਕ ਦੂਜੇ ਨੂੰ ਵੀ ਕ੍ਰਿਟੀਸਾਈਜ਼ ਕਰਦੇ ਹਾਂ ਕਿ ਜਿੱਥੇ ਕੋਈ ਗਲਤੀ ਕਰਦਾ ਉਹਦਾ ਮਤਲਬ ਸੁਧਾਰਨਾ ਹੁੰਦਾ ਗਾ, ਉਹਦਾ ਮਤਲਬ ਇਹ ਨਹੀਂ ਕਿ ਬੰਦੇ ਦੀ ਪੱਗ ਲਾਹ ਕੇ ਉਹਨੂੰ ਕਹਿਣਾ ਕਿ ਉਹਦੀ ਬੇਇੱਜ਼ਤੀ ਕਰਨਾ, ਉਹਨੂੰ ਬਿਠਾਉਣਾ ਹੁੰਦਾ ਗਾ।
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ।
ਐਗਜ਼ੈਕਟਲੀ ਜਿਹੜੀ ਤੁਸੀਂ ਪਹਿਲਾਂ ਗੱਲ ਆਖੀ ਕਿ ਜਿੱਦਾਂ ਜਿਊਸ਼ ਜੈਨੋਸਾਈਡ ਆ, ਭਾਈ ਸਾਹਿਬ ਇੱਥੇ ਆਸਟ੍ਰੇਲੀਆ ਦੇ ਵਿੱਚ, ਸ਼ਾਇਦ ਤੁਹਾਡੇ ਇੰਗਲੈਂਡ ਦੇ ਵਿੱਚ ਵੀ ਹੁੰਦਾ ਹੋਊ, ਜਿੱਦਣ ਗੁੱਡ ਫਰਾਈਡੇ ਹੁੰਦਾ ਉਦਣ ਟੈਬਸ ਬੰਦ ਹੁੰਦੀਆਂ ਨੇ ਸਾਰੀਆਂ, ਹਨਾ, ਗੈਂਬਲਿੰਗ ਨਹੀਂ ਕਰ ਸਕਦੇ, ਕਿਉਂਕਿ ਉਹ ਈਸਾਈਅਤ ਦੇ ਲਈ ਇੱਕ ਐਸਾ ਦਿਨ ਆ ਜਿਸ ਨੂੰ ਉਹ ਯਾਦਗਾਰ ਦੇ ਵਿੱਚੋਂ, ਆਪਣੀ ਸਿਮਰਤੀ ਦੇ ਵਿੱਚੋਂ ਉਹਨੂੰ ਡਿਲਿਊਟ ਨਹੀਂ ਹੋਣ ਦੇਣਾ ਚਾਹੁੰਦੇ।
ਹਾਂਜੀ। ਹਾਂਜੀ ਹਾਂਜੀ। ਗੁੱਡ ਫਰਾਈਡੇ, ਹਾਂਜੀ।
ਉੱਥੇ ਉਹ ਗੈਂਬਲਿੰਗ ਵਰਗੀ ਜੋ ਮਾੜੀ ਚੀਜ਼ ਆ, ਜੋ ਟੈਬਸ ਵਰਗੀ ਮਾੜੀ ਚੀਜ਼ ਆ, ਉਹਨੂੰ ਉਹ ਬੰਦ ਰੱਖਦੇ ਨੇ ਬਕਾਇਦਾ ਬਾਏ ਲਾਅ ਇਨਫੋਰਸਮੈਂਟ, ਭਾਵ ਕਿ ਉਹ ਬਕਾਇਦਾ ਲਾਅ ਦੇ ਨਾਲ ਉਹ ਬੰਦ ਹੁੰਦੀ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਸੋ ਅੱਜ ਦੇ ਦਿਨਾਂ ਦੇ ਵਿੱਚ ਜੋ ਨਵੰਬਰ 'ਚ ਸ਼ੋਅ ਹੋ ਰਿਹਾ ਅਤੇ ਅਮਿਤਾਭ ਬੱਚਨ ਨੂੰ ਪੰਜਾਬ ਸੱਦ ਰਹੇ ਨੇ, ਤੇ ਇਹ ਇਹ ਗੱਲ ਪਤਾ ਨਹੀਂ ਜੱਚਦੀ ਨਹੀਂ ਕਿ ਜੋ ਫਿਲਮੀ ਲੋਕ ਨੇ ਉਹ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੰਦਾ ਦੇਣਾ, ਉਹਨਾਂ ਨੇ ਫਿਲਮੀ ਲੋਕਾਂ ਦੇ ਕਹੇ ਤੋਂ ਥੋੜ੍ਹਾ ਦੇਣਾ। ਉਹ ਗਲੋਬਲ ਸਿੱਖ ਵਰਗੇ ਜਿਹੜੀਆਂ ਨਵੀਆਂ ਆਰਗੇਨਾਈਜੇਸ਼ਨ ਨੇ, ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਉਹ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੁਛ ਪਤਾ ਨਹੀਂ, ਉਹ ਪਹਿਲਾਂ ਚਲੋ ਖਾਲਸਾ ਏਡ ਨਾਲ ਜਾਂ ਕਿਸੇ ਹੋਰ ਨਾਲ ਵੀ ਸੇਵਾ ਕਰਦੇ ਰਹੇ ਹੋਣਗੇ, ਸੋ ਇਹ ਸਿਧਾਂਤ ਦਾ ਉਹਨਾਂ ਨੂੰ ਪਤਾ, ਪਰ ਉਹ ਜਿਹੜਾ ਉਹ ਗਲੈਮਰ ਦੇ ਵੱਲ ਜਾ ਰਹੇ ਨੇ ਕਿ ਉੱਧਰੋਂ ਗਏ ਤੋਂ ਲੋਕ ਸਾਨੂੰ ਜਦੋਂ ਜ਼ਿਆਦਾ ਪੈਸੇ ਦਿੰਦੇ ਆ, ਉਹਨਾਂ ਨੂੰ ਉਹ ਗਲਤ ਸਾਬਤ ਹੋਊਗਾ ਉਹਨਾਂ ਦੇ ਲਈ, ਉਹਨਾਂ ਲਈ ਇੱਕ ਉਹ ਖੂਹ ਪੁੱਟ ਰਹੇ ਨੇ ਆਪਣੇ ਦੇ ਲਈ।
ਨਹੀਂ ਨਹੀਂ, ਉਹੀ ਮੈਂ ਕਹਿੰਦਾ ਭਈ ਤੁਸੀਂ ਇੱਕ ਬੰਦੇ, ਇੱਕ ਸੋਚਣ ਵਾਲੀ ਗੱਲ ਹੈ ਭਾਈ, ਸੋਚਦੇ ਨਹੀਂ ਗੇ।
ਹਾਂਜੀ
ਕਿਉਂਕਿ ਹੁਣ ਕਹਿਣਾ ਵੀ ਰਵੀ ਸਿੰਘ ਐਵੇਂ ਬੋਲੀ ਜਾਂਦਾ, ਪਹਿਲਾਂ ਵੀ ਉਹ ਤਾਂ ਅੱਠ ਸਾਲ ਪਹਿਲਾਂ ਕਿਹਾ ਸੀ ਅਸੀਂ, ਜਿਹੜੀ ਸਾਡੀ ਪੁਰਾਣਾ ਟੀਮ ਸੀ, ਪੁਰਾਣੀ ਟੀਮ ਸਾਡੀ ਸੀਗੀ, ਉਦੋਂ ਮੈਂ ਕਿਹਾ ਸੀ ਨਹੀਂ ਜੁੜ ਸਕਦੇ ਇੱਦਾਂ ਦੇ ਬੰਦਿਆਂ ਨਾਲ।
ਹਾਂਜੀ।
ਹੁਣ ਜੇ ਖੁੱਲਣਾ, ਖੁੱਲ੍ਹ ਕੇ ਮਿਲਣਾ, ਮਿਲ ਲਓ, ਨੋ ਪ੍ਰੋਬਲਮ, ਪੈਸੇ ਇਕੱਠੇ ਕਰਨੇ ਕਰ ਲਓ, ਪਰ ਤੁਸੀਂ ਸੋਚੋ ਥੋੜ੍ਹਾ ਜਿਹਾ, ਤੁਹਾਡੇ ਕੋਲ ਪੈਸੇ ਦੀ ਘਾਟ ਨਹੀਂ, ਇੰਨੇ ਪੈਸੇ ਆਏ ਆ, ਪਰ ਤੁਸੀਂ ਹਿਸਾਬ ਰੱਖੋ।
ਹੂੰ ਹੂੰ ਜੀ।
ਸਾਨੂੰ ਇੱਥੇ ਬੰਦੇ ਜਾਣਦੇ ਜਿਹੜੇ ਉਹਨਾਂ ਜੁੜੇ ਹੋ ਹੁਣ, ਬੰਦੇ ਪੜ੍ਹੇ ਲਿਖੇ ਆ, ਪਾਇਲਟ ਲੈਵਲ ਤੇ ਹੈਗੇ ਆ, ਵੱਡੇ ਲੈਵਲ ਤੇ ਹੈਗੇ ਆ, ਉਹ ਵੀ ਬਹੁਤ ਹੀ ਪਹਿਲਾਂ ਕਹਿੰਦੇ ਵੀ ਅੰਮਿਤਾਭ ਬਚਨ ਨੇ ਗਲਤ ਕੀਤਾ, ਤੇ ਹੁਣ ਜੋ ਕਿ ਸੁਪਰਸਟਾਰ ਸੁਪਰਸਟਾਰ ਸਟੇਟਸ ਬਣ ਗਿਆ ਭਈ ਕੋਈ ਨਹੀਂ ਮਿਲਾਂਗੇ ਉਹਨੂੰ ਜਾਂ ਸਾਡੀ ਟੀਮ ਮਿਲੂਗੀ, ਹੁਣ ਚੁੱਪ ਕਰਕੇ ਬੈਠੇ ਆ।
ਹੂੰ ਜੀ। ਹੂੰ ਜੀ।
ਇਹ ਗਲਤ ਆ, ਇਹ ਗਲਤ ਆ।
ਜੀ ਐਗਜ਼ੈਕਟਲੀ।
ਤੁਸੀਂ ਇੱਦਾਂ ਦੇ ਬੰਦੇ ਨਾਲ ਇਸ ਸਮੇਂ ਤੇ ਤੁਸੀਂ ਆਪਣੇ ਜ਼ਖਮਾਂ ਤੇ ਲੂਣ ਪਾ ਰਹੇ ਆ।
ਹੂੰ ਐਗਜ਼ੈਕਟਲੀ ਭਾਈ ਸਾਹਿਬ, ਆਪਣੇ ਆਪਣੇ ਕੋਲ, ਹਾਂਜੀ,
ਮੈਂ ਨਹੀਂ ਕਹਿੰਦਾ ਦਲਜੀਤ ਜਿੱਥੇ ਮਰਜ਼ੀ ਜਾਵੇ, ਪਰ ਆਹ ਜਿਹੜੇ ਦਿਨ ਆ, ਤੁਸੀਂ ਸੋਚੋ ਕਿਹੜੇ ਦਿਨ ਆ ਇਹ ਸਾਡੇ ਲਈ।
ਐਗਜ਼ੈਕਟਲੀ, ਆਪਣੇ ਕੋਲ ਇਤਿਹਾਸ ਪਿਆ। ਇਹ ਨਹੀਂ ਕਿ ਆਪਾਂ ਨੂੰ ਕੋਈ ਨਵੀਂ ਚੀਜ਼ ਆਪਾਂ ਪਹਿਲੀ ਵਾਰ ਕਰ ਰਹੇ ਹਾਂ। ਸਾਹਿਬਜ਼ਾਦਿਆਂ ਦੇ ਜਦੋਂ ਸ਼ਹੀਦੀ ਦਿਹਾੜਾ ਹੁੰਦਾ ਏ, ਉਹ ਦਿਨਾਂ ਦੇ ਵਿੱਚ ਈਵਨ ਕਿ ਹਿੰਦੂ ਪਰਿਵਾਰ ਵੀ, ਮੈਂ ਪਿੱਛੇ ਕੁਝ ਵੀਡੀਓਜ਼ ਦੇਖੀਆਂ, ਉਹ ਕਹਿੰਦੇ ਸੀ ਭੁੰਜੇ ਸੌਂਦੇ ਆ, ਸਿੱਖਾਂ ਦੇ ਵਿੱਚ ਤਾਂ ਸੌਂਦੇ ਆ, ਭੁੰਜੇ ਸੌਂਦੇ ਆ, ਕਿ ਅਸੀਂ ਉਸ ਅਹਿਸਾਸ ਨੂੰ ਆਪਣੇ ਮਨ ਦੇ ਵਿੱਚ ਲਿਆ ਸਕੀਏ ਕਿ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਮਾਤਾ ਗੁਜਰੀ ਜੀ ਨੇ, ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਕਿਵੇਂ ਜੰਗਾਂ ਲੜੀਆਂ ਤੇ ਕਿਵੇਂ ਉਹਨਾਂ ਨੇ ਉਹ ਦਿਨ ਗੁਜ਼ਾਰੇ।
ਹਾਂਜੀ, ਬਿਲਕੁਲ
ਸੋ ਉਹ ਦਿਨਾਂ ਦੇ ਵਿੱਚ ਲਿਆ ਕੇ ਤੁਹਾਨੂੰ ਉਹ ਦਿਨਾਂ ਦੇ ਬਾਰੇ ਤੁਸੀਂ ਪੜ੍ਹਨਾ ਹੁੰਦਾ ਗਾ, ਉਹ ਦਿਨਾਂ ਦੇ ਬਾਰੇ ਤੁਸੀਂ ਉਹਨੂੰ ਮਹਿਸੂਸ ਕਰਨਾ ਹੁੰਦਾ ਗਾ।
ਬਿਲਕੁਲ ਬਿਲਕੁਲ
ਇਹਦੇ ਵਿੱਚ ਕਿਸੇ ਦਾ ਕੋਈ ਨਿੱਜੀ ਫੰਕਸ਼ਨ ਆਵੇ, ਕਿਸੇ ਦਾ ਮੰਨ ਲਓ ਉਸ ਦਿਨ ਕੋਈ ਜਨਮ ਦਿਨ ਆ ਜਾਂ ਕਿਸੇ ਦਾ ਕੋਈ ਕਾਰਜ ਆ ਆਪਣੇ ਤੌਰ ਤੇ, ਉਹ ਠੀਕ ਆ, ਉਹ ਪਬਲਿਕ ਨਹੀਂ ਆ, ਉਹ ਓਪਨਲੀ ਜਾ ਕੇ ਨਹੀਂ ਆ ਕਿ ਕੋਈ ਵੀ ਟਿਕਟ ਲੈ ਕੇ ਆ ਸਕਦਾ, ਉਹ ਕੋਈ ਇਹਨੂੰ ਕਿਸੇ ਦਿਨ ਰੱਖਣਾ ਹੀ ਪੈਂਦਾ ਹੁੰਦਾ ਗਾ। ਪਰ ਤੁਸੀਂ ਉਸ ਦਿਨ ਇੱਕ ਪਬਲਿਕ ਇਵੈਂਟ ਰੱਖੋ, ਉਹ ਪੰਜਾਬ ਦੇ ਵਿੱਚ, ਪੰਜਾਬ ਵਾਲੇ ਦੀ ਚਾਹੇ ਗੱਲ ਕਰ ਲਈਏ, ਚਾਹੇ ਆਪਾਂ ਮੈਲਬੋਰਨ ਵਾਲੇ ਦੀ ਗੱਲ ਕਰ ਲਈਏ, ਇਹ ਸੇਮ ਸੇਮ ਹੀ ਗੱਲ ਆ। ਸੋ ਅਤੇ ਉਹਦੇ ਵਿੱਚ ਵੀ ਉਹੇ ਜਿਹੇ ਬੰਦੇ ਲੈ ਕੇ ਆਓ ਜਿਹੜੇ ਦਿੱਲੀ ਦੀਆਂ ਗਲੀਆਂ ਸਾਫ਼ ਕਰਾਏ ਕਰਾ ਰਹੇ ਸੀ ਸਿੱਖਾਂ ਤੋਂ, ਭਾਵ ਕਿ ਸਿੱਖ ਇੱਥੋਂ ਖਤਮ ਕਰ ਦਿਓ, ਸਿੱਖ ਦਿੱਲੀ ਦੀਆਂ ਗਲੀਆਂ ਚੋਂ ਸਾਫ਼ ਕਰ ਦਿਓ।
ਬਿਲਕੁਲ।
ਅੱਜ ਉਹੀ ਕਹਿ ਰਹੇ ਨੇ ਕਿ ਅਸੀਂ ਹੜ੍ਹਾਂ ਨੂੰ ਸਾਫ਼ ਕਰਾਂਗੇ ਇਕਤਾਲੀ ਸਾਲਾਂ ਬਾਅਦ। ਸੋ ਸਾਨੂੰ ਅਕਾਊਂਟੇਬਿਲਟੀ ਤਾਂ ਚਾਹੀਦੀ ਹੈ ਨਾ ਕਿ ਅਸੀਂ ਅਕਾਊਂਟੇਬਲ ਰੱਖੀਏ ਜਿਹੇ।
ਇਹ ਇਹ ਇਹਨਾਂ ਦੀ ਬਿਲਕੁਲ ਅਗਰ ਵਿੱਚ ਚਾਹੀਦੀ ਬਿਲਕੁਲ। ਤੇ ਇਹਨਾਂ ਨੂੰ ਜਿੱਦਾਂ ਹੁਣ ਇਹ ਪੰਜਾਬ ਆ ਕੇ ਬਿਲਕੁਲ ਸਾਡਾ ਵੀ ਕਹਿ ਲਓ ਸਾਡੀ ਕਮਿਊਨਿਟੀ ਦਾ ਇੱਕ ਬਹੁਤ ਡਾਊਨ ਲੈਵਲ ਹੋਊਗਾ, ਕਿਉਂਕਿ ਅਸੀਂ ਕਹਿੰਦੇ ਭਈ ਇੱਕ ਬੰਦੇ ਦੇ ਉੱਪਰ ਇਲਜ਼ਾਮ ਲਾ ਕੇ ਤੁਸੀਂ ਉਹਨੂੰ ਸਾਦੇ ਪਏ ਸਿੱਖਾਂ ਦੇ ਪਹਿਲਾਂ ਤੁਸੀਂ ਉਹਦੇ ਕੋਈ ਕੱਟ ਕਰ ਦਿਓ, ਫਿਰ ਤੁਸੀਂ ਆ ਕੇ ਮਾਲੂਮ ਲਾ ਦਿਓ।
ਹਾਂਜੀ ਹਾਂਜੀ
ਇੱਦਾਂ ਕੰਮ ਨਹੀਂ ਚੱਲਦੇ, ਅਸੀਂ ਇੱਦਾਂ ਬਰਦਾਸ਼ਤ ਨਹੀਂ ਕਰ ਸਕਦੇ, ਗਲਤ ਆ। ਇਹਦਾ ਮਤਲਬ ਵੀ ਕੋਈ ਪੈਸੇ ਦੀ ਗੱਲ ਆ, ਥੋੜ੍ਹੇ ਫਿਰ ਸਟੈਂਡਰਡ ਰੱਖੋ।
ਜੀ।
ਹੁਣ ਜੇ ਤੁਸੀਂ ਇੱਥੇ ਮੁਜ਼ਾਹਰੇ ਕਰ ਰਹੇ ਹਾਂ, ਅਸੀਂ ਰੋਜ਼ ਪੋਸਟ ਪਾ ਰਹੇ ਚੁਰਾਸੀ ਦਾ ਦੋ ਤਿੰਨ ਚਾਰ ਦਿਨ ਲਗਾਤਾਰ, ਦੂਜੇ ਪਾਸੇ ਅਸੀਂ ਜਾ ਕੇ ਉਹਨੂੰ ਉਹਨੂੰ ਜਾ ਕੇ ਫੀਤੇ ਦਿੰਦੇ ਹਾਂ, ਬਹੁਤ ਗਲਤ ਆ।
ਹੂੰ
ਜਦੋਂ ਕੋ ਇੱਦਾਂ ਦੇ ਬੰਦੇ ਤੋਂ ਕਦੀ ਨਹੀਂ ਕੁਛ ਲੈਣਾ ਚਾਹੀਦਾ, ਇੱਦਾਂ ਦੇ ਬੰਦੇ ਤੋਂ ਕੁਛ ਲੈਣਾ ਨਹੀਂ ਚਾਹੀਦਾ, ਫੁੱਲ ਸਟਾਪ।
ਆਹੋ, ਤੁਹਾਨੂੰ ਵੀ ਭਾਈ ਸਾਹਿਬ,
ਹੋਰ ਹੈਗੇ ਬਾਲੀਵੁੱਡ ਸਟਾਰ, ਉਹਨੂੰ ਲੈ ਲਓ ਜਾ ਕੇ।
ਤੁਹਾਨੂੰ ਵੀ ਬਹੁਤ ਸਾਰਿਆਂ ਨੇ ਕਿਹਾ ਕਿ ਤੁਹਾਨੂੰ ਬਹੁਤ ਸਾਰਿਆਂ ਨੇ ਕਿਹਾ ਕਿ ਦਲਜੀਤ ਨੇ ਜੀ ਫਿਲਮ ਬਣਾਈ ਆ ਜਾਂ ਉਹਨੇ ਉੱਥੇ ਗੱਲ ਕੀਤੀ, ਤੁਸੀਂ ਠੀਕ ਕਿਹਾ ਉਹਨਾਂ ਨੂੰ ਕਿ ਸਿੱਖਿਆ ਕੀ ਉਹ ਤੋਂ ਫਿਰ?
ਪਚਾਨਵੇਂ ਉੱਨੀ ਸੌ ਪਚਾਨਵੇਂ।
ਹਾਂ, ਫਿਰ ਸਿੱਖਿਆ ਕੀ ਉਦੋਂ?
ਉਹ ਮੈਂ ਕਹਿੰਦਾ ਜਿੱਥੇ ਫਿਲਮ ਬਣਾਈ ਆ ਉਹਨੂੰ ਪਤਾ ਕੀ ਹੋਇਆ, ਉਹਨੂੰ ਸਾਰਾ ਕੁਝ ਪਤਾ।
ਹੂੰ
ਉਹ ਵੀ ਕਹਿੰਦਾ ਮੈਨੂੰ ਦੁੱਖ ਆ ਜਦੋਂ ਫਿਲਮ ਬਣੀ ਸੀ। ਜੇ ਦੁੱਖ ਆ ਫਿਰ ਤੂੰ ਉਹਨਾਂ ਬੰਦਿਆਂ ਕੋਲ ਜਾਣਾ, ਜੇ ਫਿਲਮ ਲਾਈ ਤੈਨੂੰ ਸਾਰਾ ਫੈਕਟ ਦਾ ਪਤਾ ਆ, then ਅਸੀਂ ਤੇਰੇ ਤੋਂ ਜ਼ਿਆਦਾ ਐਕਸਪੈਕਟੇਸ਼ਨ ਆ ਕਿ ਤੂੰ ਇੱਕ ਰੋਲ ਮਾਡਲ ਬਣੇ ਹੋ ਆ।
ਹਾਂਜੀ। ਹੂੰ ਜੀ।
ਰੋਲ ਮਾਡਲ ਬਣੇ, ਕੰਮ ਕਰੋ, ਤੁਸੀਂ ਬਹੁਤ ਵੱਡੇ ਸੁਪਰਸਟਾਰ ਆ। ਜੇ ਤੁਸੀਂ ਫਿਲਮ ਲਾਈ ਤੁਹਾਨੂੰ ਫੈਕਟ ਦਾ ਪਤਾ, ਤੁਹਾਨੂੰ ਪਤਾ ਭਾਈ ਅ, ਅਮ, ਅ, ਜਿਹੜੇ ਭਾਈ ਭਾਈ ਖਾਲੜੇ ਉੱਪਰ ਕੀ ਹੋਇਆ ਤੇ ਸਾਰਾ ਕੁਝ ਦੇਖਿਆ ਹਿਸਟਰੀ ਚੁਰਾਸੀ ਨਵੰਬਰ ਦੀ, ਜੂਨ ਦੀ, ਤੁਸੀਂ ਤਾਂ ਵੀ ਇੱਕ ਬੰਦੇ ਦੇ ਵੱਡੇ ਇਲਜ਼ਾਮ ਲੱਗੇ, ਤੁਸੀਂ ਦੂਰ ਰਹੋ ਉਹਦੇ ਕੋਲੋਂ ਤੇ ਦੂਰ ਰਹੋ ਤੇ ਜਾ ਕੇ ਜਿੱਦਾਂ ਮਾਤਾ ਜਗਦੀਸ਼ ਕੌਰ, ਇਦਾਂ ਦੇ ਜਿਹੜੇ ਸਰਵਾਈਵਰ ਆ, ਉਹਨੂੰ ਜਾ ਕੇ ਮਿਲੋ ਇਸ ਦਿਨਾਂ ਦੇ ਵਿੱਚ।
ਜੀ ਜੀ ਹੂੰ
ਸੁਪਰਸਟਾਰ ਬਣ ਕੇ ਉਹਨਾਂ ਉਹਨਾਂ ਕੋਲ ਜਾਓ, ਵਿਡੋਜ਼ ਕਾਲੋਨੀ ਜਾਓ, ਜੇ ਤੁਸੀਂ ਪੰਜਾਬ ਇੰਡੀਆ 'ਚ ਰਹਿੰਦੇ ਹੋ, ਉੱਥੇ ਜਾ ਕੇ ਉਹਨਾਂ ਦਿਨ ਸਪੈਂਡ ਕਰੋ, ਕੁਛ ਕਰੋ ਉਹਨਾਂ ਨਾਲ।
ਜੀ
ਪਰ ਸ- ਭਾਈ ਸਾਹਿਬ, ਇਹਦੇ ਵਿੱਚ ਬਿਲਕੁਲ ਮੈਂ ਤਾਂ ਕਹਿੰਦਾ ਜਿਹੜੇ ਦਲਜੀਤ ਦੇ ਫੈਨ ਆ, ਤੁਸੀਂ ਸੋਚੋ, ਅਸੀਂ ਉਹਦੇ ਖਿਲਾਫ ਇਹ ਨਹੀਂ ਭਾਈ ਦਲਜੀਤ ਚੰਗਾ ਨਹੀਂ ਗਾ, I'm sure he's a nice guy, ਪਰ ਉਹਦੀ ਜਿਹੜੀ ਐਕਟ ਹੈ ਇਸ ਵੇਲੇ ਉਹ ਮਿਲਣ ਦੀ, ਉਹ ਠੀਕ ਨਹੀਂ ਗੀ।
ਹੂੰ ਬਿਲਕੁਲ ਐਗਜ਼ੈਕਟਲੀ, ਇਹ ਇਹ ਆਪਣੇ ਅੱਜ ਦੇ ਇਸ show the ਹਾਂਜੀ ਹੂੰ ਹੂੰ ਜੀ ਜੀ ਸ਼ੋ
And I and I appeal to all of them in English too. Every community, every nation has these days where they committed genocide. They don't hang out with people who have accusations against them, allegations against them. You keep away from them. Otherwise, what we're doing is we are undermining all the campaigns to get our genocide recognized. Because one minute, if we're doing the genocide protest or doing campaign on, on internet, uh, on any of the platforms, social media platform, on the other side, we're going to encourage those who are associating with these people.
ਜੀ
Is is you're going backward. You're not you're not going forward. So please have a think. You're all educated in the West, especially. Think of your actions. You are not helping.
ਜੀ ਬਿਲਕੁਲ ਭਾਈ ਸਾਹਿਬ, ਇੱਥੇ ਜਾਂਦੇ ਜਾਂਦੇ ਸਿਰਫ ਅਖੀਰ ਤੇ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੂੰਗਾ। ਮਾਰਕ ਕਾਰਨੀ ਨੇ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ, ਮੈਂ ਉਹਨਾਂ ਦੀ ਵੀਡੀਓ ਸੁਣੀ ਪਿਛਲੇ ਦਿਨਾਂ ਦੇ ਵਿੱਚ, ਉਹਨੂੰ ਰਿਪੀਟਡਲੀ ਉਹਨੇ ਪੁੱਛਿਆ ਟੀਵੀ ਹੋਸਟ ਨੇ, ਕਹਿੰਦੇ ਕੀ ਜਿਹੜੀ ਇਸ ਤੋਂ ਪਹਿਲੀ ਗਵਰਨਮੈਂਟ ਸੀ ਤੁਹਾਡੇ ਤੋਂ, ਉਹਨਾਂ ਨੇ ਕਿਹਾ ਸੀ ਕਿ ਜੇਕਰ ਨਿਤਨਯਾਹੂ ਆਉਂਦਾਗਾ, ਬੈਂਜਾਮਿਨ ਨੇਤਨਯਾਹੂ ਕੈਨੇਡਾ ਦੇ ਵਿੱਚ, ਕੀ ਤੁਸੀਂ ਉਹਨੂੰ ਵਾਰ ਕ੍ਰਾਈਮ ਐਜ਼ ਏ ਜਿਹੜਾ ਮਰਡਰ ਅਰੈਸਟ ਕਰੋਗੇ? ਉਹਨੇ ਵਨ ਆਨਸਰ ਦਿੱਤਾ ਯੈਸ, ਹਨਾ, ਤੇ ਉਹਨੂੰ ਐਕਸਪਲੇਨ ਨਹੀਂ ਦਿੱਤਾ, ਕਿਉਂਕਿ ਅਸੀਂ ਜਿਹੜੇ ਮੁਲਕਾਂ ਦੇ ਵਿੱਚ ਰਹਿੰਦੇ ਆ, ਇੱਥੇ ਜੈਨੋਸਾਈਡ ਦਾ ਜਿਹੜਾ ਕਲਪਰੇਟ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲਿਆ ਜਾਂਦਾਗਾ।
Very serious, yeah.
Amitabh Bachchan ਦੇ ਵਿਰੁੱਧ ਠੀਕ ਆ, ਅਜੇ ਉਸ ਤਰ੍ਹਾਂ ਕੇਸ ਪ੍ਰੋਸੀਡਿੰਗ ਨਹੀਂ ਹੋਈ, ਉਸ ਤਰ੍ਹਾਂ ਹਾਰਡ ਸਬੂਤ ਨਹੀਂ ਨਿਕਲ ਕੇ ਆਇਆ ਜਾਂ ਉਹਨਾਂ ਨੂੰ ਦਰਜ ਨਹੀਂ ਕਰਵਾਇਆ ਗਿਆ, ਪਰ ਜਦੋਂ ਉਹ ਮੈਲਬੋਰਨ ਦੇ ਵਿੱਚ ਆਇਆ ਕਾਫੀ ਸਾਲ ਪਹਿਲਾਂ, ਉਦੋਂ ਵੀ ਅਮਿਤਾਭ ਬਚਨ ਦੇ ਵਿਰੁੱਧ ਭਾਈ ਸਾਹਿਬ ਇੱਥੇ ਸਿੱਖਾਂ ਨੇ ਪ੍ਰੋਟੈਸਟ ਕੀਤਾ ਸੀਗਾ ਤੇ ਉਹ ਅਮਿਤਾਭ ਬਚਨ ਨੂੰ ਬੈਕਡੋਰ ਤੋਂ ਐਂਟਰੀ ਲੈਣੀ ਪਈ ਸੀ ਤੇ ਬੈਕਡੋਰ ਤੋਂ ਇਹਨੂੰ ਵਾਪਸ ਜਾਣਾ ਪਿਆ ਸੀਗਾ। ਸੋ ਭਾਵ ਕਿ ਇਹ ਇਹ ਹਾਂਜੀ, ਸੋ ਇਹ ਫੈਕਟ ਨੇ ਵੈਸਟਰਨ ਮੁਲਕਾਂ ਜਿੰਨਾਂ 'ਚ ਅਸੀਂ ਰਹਿੰਦੇ ਆ, ਉਹਨਾਂ ਦੇ ਵਿੱਚ ਐਥੀਕਲੀ ਵੀ ਸਮਝਣਾ, ਉਹਦੇ ਨਾਲ ਅਜਿਹੇ ਬੰਦੇ ਦੇ ਨਾਲ ਖੜਨਾ ਚੰਗਾ ਨਹੀਂ ਸਮਝਿਆ ਜਾਂਦਾ।
ਨਹੀਂ, ਉਹ ਬਿਲਕੁਲ।
ਹੁਣ ਇੱਥੇ ਕੱਲ੍ਹ ਨੂੰ ਨੇਤਨਯਾਹੂ ਆ ਜਾਏ, ਬੈਂਜਾਮਿਨ ਨੇਤਨਯਾਹੂ, ਜਾਂ ਕੋਈ ਉਹਦਾ ਸਪੋਰਟਰ ਇੱਥੇ ਆ ਕੇ ਸ਼ੋਅ ਕਰੇ, ਆਸਟ੍ਰੇਲੀਅਨ ਲੋਕਾਂ ਨੇ ਜੋ ਉਹਦੀ ਜਿੱਦਾਂ ਕਹਦੀ ਵੀ ਉਹਦੀ ਤਸੱਲੀ ਕਰਾਉਣੀ ਆ, ਜਾਂ ਕੈਨੇਡੀਅਨ ਲੋਕਾਂ ਨੇ ਜਾਂ ਜਿਹੜੇ ਇੰਗਲੈਂਡ ਦੇ ਲੋਕ ਨੇ ਹਿਊਮਨ ਰਾਈਟਸ 'ਤੇ ਵਿਸ਼ਵਾਸ ਰੱਖਦੇ ਨੇ, ਉਹ ਤੁਹਾਡੇ ਸਾਹਮਣੇ ਹੋਊਗੀ। ਭਾਵ ਕਿ ਇਹ ਲੋਕ ਮਨੁੱਖੀ ਅਧਿਕਾਰਾਂ 'ਚ ਵਿਸ਼ਵਾਸ ਕਰਨ ਵਾਲੇ ਨੇ।
ਜੀ ਭਾਈ ਸਾਹਿਬ, ਸ਼ੁਕਰੀਆ ਤੁਹਾਡਾ, ਤੁਸੀਂ ਸਮਾਂ ਦਿੱਤਾ।
ਬਿਲਕੁਲ ਬਿਲਕੁਲ।
ਤੁਹਾਡੇ ਕੋਲ ਥੋੜਾ ਸਮਾਂ ਸੀ, ਤੁਸੀਂ ਫੇਰ ਵੀ।
ਪਰ ਉਹੀ ਮੈਂ ਮੇਰਾ ਆਖਰੀ ਮੇਰੇ ਆਖਰੀ ਇਹੀ, ਜਿਹੜੇ ਭਈ ਜੇ ਤੁਸੀਂ ਪੰਜਾਬ ਤੁਹਾਡਾ ਪਿਆਰ ਆ ਤੇ ਕਹਿੰਦੇ ਪੰਜਾਬੀ ਆ, ਤੇ ਤੁਸੀਂ ਸਿੱਖਾਂ ਦੇ ਕੁਛ ਇਹ ਨੌਨ ਸਿੱਖ ਲਈ ਵੀ ਆ, ਹਿੰਦੂ, ਈਸਾਈ, ਸਾਡੇ ਮੁਸਲਮਾਨ ਭਰਾ, ਜੇ ਥੋੜੀ ਤੁਸੀਂ ਰਿਸਪੈਕਟ ਕਰਦੇ ਆ, ਇਹ ਦਿਨਾਂ ਦੇ ਵਿੱਚ ਸਾਡੇ ਨਾਲ ਜੁਆਇਨ ਕਰੋ ਰੋਸ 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 ਜਿਹੜਾ ਭਈ ਅਸੀਂ ਮੁਜ਼ਾਹਰੇ ਕਰਦੇ ਹਾਂ ਜਾਂ ਸੋਸ਼ਲ ਮੀਡੀਆ ਤੇ, ਤੁਸੀਂ ਸਾਡੀ ਸਪੋਰਟ ਕਰੋ, ਨਾਲ ਜੁੜੋ, ਕਿਉਂਕਿ ਇਹ ਇਨਸਾਨੀਅਤ ਦੀ ਗੱਲ ਆ, ਇਹ ਇੱਕ ਧਰਮ ਦੀ ਗੱਲ ਨਹੀਂ ਇਸ ਵੇਲੇ, ਨਾ ਪੋਲਿਟਿਕਸ ਦੀ ਗੱਲ ਆ, ਇਹ ਇਨਸਾਨੀਅਤ ਦੀ ਗੱਲ ਆ ਭਈ ਉਸ ਵੇਲੇ ਜੋ ਹੋਇਆ ਸਾਡੇ ਉੱਪਰ ਗਲਤ ਹੋਇਆ ਤੇ ਸਿੱਖਾਂ ਨਾਲ ਅਸੀਂ ਖੜੇ ਆ।
ਹਾਂਜੀ। ਹੂੰ ਹੂੰ ਜੀ ਜੀ ਹੂੰ
ਅਸੀਂ ਕਹਿ ਸਕਦੇ ਸਾਰੇ ਧਰਮ ਸਾਡੇ ਨਾਲ ਜੁੜਨ ਇਸ ਵੇਲੇ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਤੇ ਇਹ ਇਕੱਲੇ ਅਸੀਂ ਨਾ ਪ੍ਰੋਟੈਸਟ ਕਰੀਏ, ਸਾਰੇ ਰਲ ਮਿਲ ਕੇ ਪ੍ਰੋਟੈਸਟ ਕਰਨ।
ਜੀ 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 ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ, ਤੁਸੀਂ ਬਹੁਤ ਸ਼ਾਰਟ ਟਾਈਮ ਦੇ ਉੱਤੇ ਸਾਡੇ ਨਾਲ ਗੱਲਬਾਤ ਦੇ ਲਈ ਸਮਾਂ ਦਿੱਤਾ। ਭਵਿੱਖ ਦੇ ਵਿੱਚ ਫੇਰ ਸਮਾਂ ਬਣਿਆ ਤਾਂ ਫੇਰ ਵੀ ਇਹ ਗੱਲਬਾਤ ਕਰਾਂਗੇ। ਅਖੀਰ ਦੇ ਉੱਤੇ ਫੇਰ ਦਰਸ਼ਕਾਂ ਨੂੰ ਕਿ ਅਸੀਂ ਕਿਸੇ ਦੇ ਵਿਰੁੱਧ ਨਹੀਂ ਹਾਂ, ਅਸੀਂ ਸੱਚ ਦੀ ਪਹਿਰੇਦਾਰੀ ਕਰ ਰਹੇ ਹਾਂ। ਸੱਚ ਇਹ ਆ ਕਿ ਅਮਿਤਾਭ ਬਚਨ ਕਾਤਲ ਟੋਲੇ ਦਾ ਸਾਥੀ ਆ, ਉਹਦੇ ਨਾਲ ਜਾਣਾ ਤੇ ਉਹ ਤੋਂ ਪੰਜਾਬ ਤੇ ਲਿਆ ਕੇ ਫੰਡ ਰੇਜ਼ ਕਰਾਉਣਾ ਜਾਂ ਇਸ ਤਰ੍ਹਾਂ ਦੀ ਗੱਲਾਂ ਇਹ ਜਾਇਜ਼ ਨਹੀਂ ਨੇ। ਇੱਕ ਤਰੀਕ ਦਾ ਦਿਨ ਬਹੁਤ ਇੰਪੋਰਟੈਂਟ ਆ। ਤੁਸੀਂ ਅੱਜ ਆਪਣੇ ਸੋਸ਼ਲ ਮੀਡੀਆ ਤੇ ਵੀ ਕੁਝ ਪੋਸਟ ਕਰੋ, ਹੈਸ਼ਟੈਗ ਕਰੋ ਸਿੱਖ ਜੈਨੋਸਾਈਡ ਨਵੰਬਰ, ਹਨਾ, ਤੇ ਸਿੱਖ ਜੈਨੋਸਾਈਡ ਉੱਨੀ ਸੌ ਚੁਰਾਸੀ, ਜੋ ਵੀ ਤੁਹਾਡੇ ਤੋਂ ਬਣਦਾ ਸਰਦਾ ਉਹ ਜ਼ਰੂਰ ਕਰੋ। ਸ਼ੁਕਰੀਆ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਦਰਸ਼ਕੋ, ਇਹ ਸਨ ਭਾਈ ਰਵੀ ਸਿੰਘ। ਅਸੀਂ ਸ਼ੋਅ ਨੂੰ ਹੁਣ ਬਾਹਲਾ ਲੰਬਾ ਨਹੀਂ ਲਿਜਾਵਾਂਗੇ, ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ। ਇੱਕ ਵਾਰ ਫੇਰ ਦੁਹਰਾਉਂਦੇ ਹਾਂ ਕਿ ਅਸੀਂ ਵਿਰੁੱਧ ਨਹੀਂ ਹਾਂ, ਅਸੀਂ ਸੱਚ ਦੀ ਪਹਿਰੇਦਾਰੀ ਕਰ ਰਹੇ ਹਾਂ। ਸੱਚ ਦੀ ਪਹਿਰੇਦਾਰੀ ਇਹ ਹੁੰਦੀ ਹੈ ਕਿ ਜੋ ਸੱਚ ਹੈ ਉਸ ਨੂੰ ਪ੍ਰਮੁੱਖ ਰੱਖਿਆ ਜਾਵੇ, ਉਸ ਨੂੰ ਸਹੀ ਰੱਖਿਆ ਜਾਵੇ, ਜੋ ਬਾਕੀ ਨੇ ਬਨਾਵਟੀ ਚੀਜ਼ਾਂ ਨੇ ਉਹਨਾਂ ਨੂੰ ਸੈਕੰਡਰੀ ਕਰ ਦਿੱਤਾ ਜਾਵੇ। ਅੱਜ ਦੇ ਦਿਨ ਤੁਸੀਂ ਜ਼ਰੂਰ ਕੁਛ ਪੜ੍ਹੋ, ਕੀ ਉਹਦੇ ਵਿੱਚ ਹੋਇਆ ਸੀ, ਇਕੱਲਾ ਦਿੱਲੀ ਤੱਕ ਕਿਉਂ ਸੀਮਿਤ ਕਰ ਦਿੱਤਾ ਜਾਂਦਾ, ਹੋਰ ਸ਼ਹਿਰਾਂ ਤੱਕ ਵੀ ਪੜ੍ਹੋ। ਇਸ ਦੇ ਵਿੱਚ ਗੁਰਜੰਟ ਸਿੰਘ ਬੱਲ ਹੋਰਾਂ ਦੀ ਇੱਕ ਕਿਤਾਬ ਆ ਜਿਹੜੀ ਸ਼ਾਇਦ ਵਿਵੇਕਗੜ੍ਹ ਨੇ ਛਾਪੀ ਆ ਕਿ ਇਕੱਲੀ ਦਿੱਲੀ ਨਹੀਂ। ਇਸ ਦੇ ਉੱਤੇ ਇੱਕ ਪਰਮਜੀਤ ਸਿੰਘ ਗਾਜੀ ਹੋਰਾਂ ਦੀ ਵੀ ਕਿਤਾਬ ਆਈ ਆ ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ। ਇਸ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਉਹਨਾਂ ਦਾ ਤੱਤਸਾਰ ਦਿੱਤਾ ਗਿਆ, ਕਿਹਨੇ ਆਰਟੀਕਲ ਕਿਵੇਂ ਲਿਖਿਆ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਤੁਸੀਂ ਪੜ੍ਹ ਸਕਦੇ ਹੋ ਅੱਜ ਦੇ ਦਿਨ। ਅਤੇ ਜੋ ਸ਼ਹੀਦ ਸੀ ਉੱਨੀ ਸੌ ਚੁਰਾਸੀ ਦੇ, ਉਹਨਾਂ ਨੂੰ ਯਾਦ ਕਰਨਾ ਨਾ ਭੁੱਲਣਾ। ਜੋ ਉਸ ਵਕਤ ਯੋਧੇ ਲੜੇ ਵੀ, ਉਸ ਵਕਤ ਭਾਈ ਸੁਰਜੀਤ ਸਿੰਘ ਪੈਂਟੇ ਵਰਗੇ ਜਾਂ ਹੋਰ ਅਨੇਕਾਂ ਯੋਧਾ, ਗੁੰਮਨਾਮ ਯੋਧੇ, ਜਿਸ ਤਰ੍ਹਾਂ ਭਾਈ ਦਲਜੀਤ ਸਿੰਘ ਬਿੱਟੂ ਕਹਿੰਦੇ ਹੁੰਦੇ ਕਿ ਗੁੰਮਨਾਮ ਯੋਧੇ ਅਨੇਕਾਂ ਲੜੇ, ਉਹਨਾਂ ਨੂੰ ਵੀ ਤੁਸੀਂ ਅੱਜ ਜ਼ਰੂਰ ਯਾਦ ਕਰਿਓ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਿਓ। ਅਸੀਂ ਅੱਜ ਦੀ ਇਸ ਸਭਾ ਦੇ ਵਿੱਚ ਨਵੰਬਰ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸਭ ਸ਼ਹੀਦ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਸਿੱਖ ਹੋਣ ਦਾ ਮੁੱਲ ਚੁਕਾਇਆ, ਸਿੱਖ ਹੋਣ ਦਾ ਜਿਹੜਾ ਉਹਨਾਂ ਨੇ ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭਾਈ, ਸਿੱਖੀ ਨਹੀਂ ਛੱਡੀ ਪਰ ਸ਼ਹਾਦਤਾਂ ਦੇ ਗਏ। ਦਿਓ ਜੀ ਇੱਥੇ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।